Nawanshahr ਦੇ ਲੰਗੜੋਆ ਬਾਈਪਾਸ ਤੇ ਸਵਿਫਟ ਗੱਡੀ ਸਕੂਟਰੀ ਨਾਲ ਹੋਇਆ ਹਾਦਸਾ। ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ Nawanshahr ਉੱਥੇ ਖੜ੍ਹੇ ਮੌਜੂਦ ਲੋਕਾਂ ਨੇ ਦੱਸਿਆ ਹੈ ਕਿ ਦੁੱਧ ਦੀ ਸੇਵਾ ਲੈ ਕੇ ਜਾ ਰਹੇ ਬਜ਼ੁਰਗ ਦਾ ਸਵਿਫਟ ਗੱਡੀ ਦੇ ਨਾਲ ਐਕਸੀਡੈਂਟ ਹੋਇਆ ਅਤੇ ਬਜ਼ੁਰਗ ਦੇ ਕਾਫੀ ਸੱਟਾਂ ਲੱਗੀਆਂ ਹਨ ਅਤੇ ਸਵਿਫਟ ਗੱਡੀ ਨੇ ਤਿੰਨ ਚਾਰ ਪਲਟੀਆਂ ਖਾ ਕੇ ਫਿਰ ਸਿੱਧੀ ਹੋ ਗਈ ਅਤੇ ਗੱਡੀ ਵਾਲਾ ਵੀ ਜ਼ਖਮੀ ਹੋ ਗਿਆ ਹੈ। ਆਓ ਦੇਖਦੇ ਹਾਂ ਮੌਕੇ ਦੀ ਵਿਸ਼ੇਸ਼ ਰਿਪੋਰਟ Nawanshahr.
ਹਾਂਜੀ, ਸਾਨੂੰ ਕੰਟਰੋਲ ਰੂਮ ਤੋਂ ਕਾਲ ਆਈ ਹੈ ਜੀ, ਅਸੀਂ ਪੰਜ ਮਿੰਟ ਦੇ ਅੰਦਰ ਅੰਦਰ ਉਰੇ ਆ ਗਏ ਜੀ। ਪਤਾ ਲੱਗਿਆ ਸਵਿਫਟ ਗੱਡੀ ਨੇ ਇੱਕ ਐਕਟੀਵਾ ਨੂੰ ਹਿੱਟ ਕੀਤਾ, ਜੋ ਵੀ ਬਜ਼ੁਰਗ ਸੀ ਉਹਨਾਂ ਦੇ ਗਹਿਰੀ ਸੱਟ ਲੱਗੀ। ਉਹਨਾਂ ਨੇ ਇੱਕ ਸੌ ਅੱਠ ਦੇ ਥਰੂ ਅਸੀਂ ਹੋ- ਐਂਬੂਲੈਂਸ ਦੇ ਹੋ- ਸਰਕਾਰੀ ਹਸਪੀਟਲ Nawanshahr ਪਹੁੰਚਾਇਆ ਗਿਆ। ਇੰਚਾਰਜ ਸਾਹਿਬ ਉੱਥੇ ਗਏ ਹੋਏ ਆ ਤੇ ਅਸੀਂ ਇਹਨੂੰ ਕ- ਰੋਡ ਕਲੀਅਰ ਕਰਵਾ ਰਹੇ ਹਾਂ ਤੇ ਟ੍ਰੈਫਿਕ ਨੂੰ ਸੁਚਾਰੂ ਢੰਗ ਨਾਲ ਕਲੀਅਰ ਕਰਵਾਇਆ ਜਾ- ਜਾ ਰਿਹਾ ਹੈ ਅਤੇ ਇਸ ਗੱਡੀ ਨੂੰ ਅਸੀਂ ਸਾਈਡ ਤੇ ਲਗਾ ਕੇ ਰਸਤਾ ਸਾਫ਼ ਕਲੀਅਰ ਕਰਾਵਾਂਗੇ।